2 ਦਿਨ ਦਾ 50 ਤੋਂ 60 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਤੁਸੀਂ ਤੋਂ ਰੈਵਨਿਊ ਆ ਜਿਹੜਾ ਬਹੁਤ ਜ਼ਿਆਦਾ ਕਮਾਇਆ ਜਾਂਦਾ ਵਾ। ਤੁਸੀਂ 1.5 ਲੱਖ ਰੁਪਇਆ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਚੈਨਲ ਦੇ ਬਾਰੇ ਦੱਸਾਂਗਾ, ਅਗਰ ਤੁਸੀਂ YouTube, Facebook, Instagram ਦੇ ਉੱਤੇ ਤੁਸੀਂ ਇਸ ਕੈਟਾਗਰੀ ਦਾ ਤੁਸੀਂ ਚੈਨਲ ਬਣਾ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜੇ ਚੈਨਲ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਜੀ, ਉਹ ਚੈਨਲ ਮਤਲਬ ਵੀ ਆਪਣੇ ਇੰਡੀਆ ਦੇ ਵਿੱਚ ਘੱਟ, Canada, America, England, New Zealand, USA ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਦੇਖਿਆ ਜਾਂਦਾ ਵਾ। ਤੁਹਾਨੂੰ ਪਤਾ ਹੀ ਆ, ਜਿਹੜੀਆਂ ਵੀਡੀਓ ਤੁਹਾਡੀਆਂ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ, USA ਵਗੈਰਾ ਵਿੱਚ ਦੇਖੀਆਂ ਜਾਂਦੀਆਂ ਨੇ, ਉਹਦੇ ਵਿੱਚ ਜ਼ਿਆਦਾ ਸਾਨੂੰ ਪੈਸਾ ਮਿਲਦਾ ਵਾ, ਕਿਉਂਕਿ ਜਿੰਨੀ ਵੀਡੀਓ ਤੁਹਾਡੀ ਫੋਰਨ ਕੰਟਰੀ ਦੇ ਵਿੱਚ ਚੱਲਣਗੀਆਂ, ਉਹਦੇ ਤੇ ਸਾਨੂੰ ਰੈਵਨਿਊ ਜ਼ਿਆਦਾ ਮਿਲੇਗਾ, ਕਿਉਂਕਿ ਜਿਹੜੀ ਉਹਦੇ ਤੇ ਐਡ ਆਉਂਦੀ ਆ, ਉਹ ਬਹੁਤ ਮਹਿੰਗੀ ਐਡ ਆਉਂਦੀ ਆ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਚੈਨਲ ਦੱਸਾਂਗਾ। ਅਗਰ ਤੁਸੀਂ ਉਸ ਚੈਨਲ ਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਆਪਾਂ ਗੱਲ ਕਰੀਏ ਵੀ ਤੁਸੀਂ ਘੱਟੋ ਘੱਟ ਕਿੰਨੇ ਕਮਾ ਸਕਦੇ ਹੋ, ਮੇਰੇ ਅੰਦਾਜ਼ੇ ਮੁਤਾਬਿਕ ਮੰਨ ਕੇ ਚੱਲੋ ਤੁਸੀਂ ਲੱਖ 1.5 ਲੱਖ ਰੁਪਏ ਤੋਂ ਜ਼ਿਆਦਾ ਹੀ ਤੁਸੀਂ ਕਮਾ ਲਓਗੇ। ਯਾਨੀ ਕਿ ਮਹੀਨੇ ਦੇ ਮੰਨ ਕੇ ਚੱਲੋ ਤੁਸੀਂ 1.5 ਲੱਖ ਰੁਪਏ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਚੈਨਲ ਆ? ਉਹ ਚੈਨਲ ਹੈਗਾ NBA ਦਾ ਚੈਨਲ ਆ। NBA ਮਤਲਬ ਵੀ ਨੈਸ਼ਨਲ ਬਾਸਕਟਬਾਲ ਐਸੋਸੀਏਸ਼ਨ, ਹਨਾ, ਵੀ ਉਹ ਬਾਹਰਲੀ ਆ। ਤੁਸੀਂ ਦੇਖਿਆ ਹੋਣਾ ਬਾਸਕਟਬਾਲ ਦੀ ਟੀਮ ਆ ਜਿਹੜੀ, ਹਨਾ, ਬਾਹਰਲੀ ਕੰਟਰੀਆਂ ਦੇ ਵਿੱਚ ਬਾਸਕਟਬਾਲ ਨੂੰ ਬਹੁਤ ਜ਼ਿਆਦਾ ਦੇਖਿਆ ਜਾਂਦਾ, ਤੇ ਜੇ ਤੁਸੀਂ ਦੇਖੋਗੇ ਨਾ, ਉਹਦੇ ਇੱਕ ਦਿਨ ਦੇ ਵਿੱਚ ਹੀ 7-7, 8-8 ਮਿਲੀਅਨ ਵਿਊ ਆ ਜਾਂਦੇ ਨੇ। ਯਾਨੀ ਕਿ ਜੇ ਮੰਨ ਕੇ ਚੱਲੋ ਤੁਸੀਂ ਅੱਜ ਵੀਡੀਓ ਪਾਈ ਆ, 2 ਦਿਨ ਬਾਅਦ ਹੀ ਤੁਸੀਂ ਉਸੇ ਵੀਡੀਓ ਤੋਂ ਘੱਟੋ ਘੱਟ ਤੁਸੀਂ 50-60 ਹਜ਼ਾਰ ਰੁਪਇਆ ਤੁਸੀਂ ਸਿਰਫ 2 ਦਿਨ ਦਾ 50 ਤੋਂ 60 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ ਤੁਸੀਂ NBA ਦਾ। NBA ਦਾ ਤੁਸੀਂ ਚੈਨਲ ਬਣਾਉਣਾ ਬਸ, ਹਨਾ, ਯਾਨੀ ਕਿ ਜੇ NBA ਦਾ ਨਹੀਂ, ਮਤਲਬ ਉਹਦੇ ਰਿਗਾਰਡਿੰਗ ਤੁਸੀਂ ਵੀਡੀਓ ਪਾਉਣੀਆਂ ਨੇ। ਤੁਹਾਨੂੰ ਮੈਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ ਵੀ ਉਹ ਜਿਹੜੇ ਵੀਡੀਓ ਕਿੱਦਾਂ ਵਾਇਰਲ ਹੁੰਦੇ ਨੇ। ਸਾਈਡ ਤੇ ਦੇਖੋ ਤੁਸੀਂ ਨਾ, ਮੇਰੇ ਮੋਬਾਈਲ ਫੋਨ ਦੀ ਜਿਹੜੀ ਸਕਰੀਨ ਚੱਲਦੀ ਪਈ ਆ, ਮੈਂ YouTube ਖੋਲਦਾ, ਇੱਥੇ ਮੈਂ ਲਿਖਿਆ NBA highlights, ਠੀਕ ਆ, ਮੈਂ ਇੱਥੇ ਲਿਖਿਆ ਆ, ਦੇਖੋ ਤੁਹਾਨੂੰ ਮੈਂ ਦਿਖਾਉਣਾ ਵਾ, ਹਨਾ। ਤੁਸੀਂ ਆ ਦੇਖੋ, 3 ਦਿਨ ਹੋਇਆ, 3 ਦਿਨ ਦੇ ਵਿੱਚ 7.5 ਮਿਲੀਅਨ, ਠੀਕ ਹੈ ਜੀ, ਵਿਊ ਇਹਦੇ ਵਿੱਚ। ਤੇ ਤੁਸੀਂ ਦੇਖੋ 13 ਦਿਨ ਦੇ ਵਿੱਚ 22,000, 8 ਦਿਨ ਦੇ ਵਿੱਚ ਸਿਰਫ 8.8 ਮਿਲੀਅਨ, ਠੀਕ ਹੈ ਜੀ, 3 ਮਹੀਨੇ ਦੇ ਵਿੱਚ 1.6 ਮਿਲੀਅਨ, 5 ਦਿਨ ਦੇ ਵਿੱਚ 6.6 ਮਿਲੀਅਨ, 12 ਘੰਟੇ ਹੋਏ ਆ ਜੇ 21,000 ਵਿਊ ਆ ਗਏ। ਤੁਸੀਂ ਦੇਖ ਲਓ ਕਿੰਨਾ ਵਿਊ ਆਉਂਦਾ ਇਹਦੇ ਤੇ। ਸੋ ਇਦਾਂ ਦਾ ਚੈਨਲ ਤੁਸੀਂ ਵੀ ਬਣਾ ਸਕਦੇ ਹੋ। ਤੁਸੀਂ ਬਣਾਉਣਾ ਕਿਵੇਂ ਆ? YouTube ਤੇ ਤੁਸੀਂ ਜਦੋਂ ਚੈਨਲ ਬਣਾਓਗੇ, ਵੀਡੀਓ ਤੁਸੀਂ ਕਿਵੇਂ ਬਣਾਉਣੀ ਆ? ਦੇਖੋ, ਜਿਹੜੇ ਮੇਰੇ ਭੈਣ ਭਰਾ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਨਾ, ਤੁਹਾਨੂੰ ਪਤਾ ਹੋਊਗਾ ਵੀ ਜਿੱਥੇ ਮਤਲਬ ਵੀ ਜਿਹੜੇ ਬਾਸਕਟਬਾਲ ਖੇਡਦੇ ਨੇ ਪਲੇਅਰ, ਹਨਾ, ਉਹ ਕਿੱਥੇ ਪ੍ਰੈਕਟਿਸ ਕਰਦੇ ਨੇ, ਕਿਉਂਕਿ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਮਤਲਬ ਵੀ ਗਰਾਊਂਡ ਬਣੇ ਹੋਏ ਆ ਬਾਸਕਟਬਾਲ ਦੇ। ਤੁਸੀਂ ਕੀ ਕਰਨਾ, ਤੁਸੀਂ ਆਪਣਾ ਮੋਬਾਈਲ ਫੋਨ ਲੈ ਜਾਣਾ, ਉਹ ਜਦੋਂ ਬਾਸਕਟਬਾਲ ਦਾ ਮਤਲਬ ਮੈਚ ਲਾਉਂਦੇ ਆ ਨਾ, ਤੁਸੀਂ ਉਹਦੀ ਵੀਡੀਓ ਬਣਾਉਣੀ ਆ ਬਸ। 5 ਮਿੰਟ ਦੀ ਬਣਾ ਲਓ, 10 ਮਿੰਟ ਦੀ ਬਣਾ ਲਓ, 20 ਮਿੰਟ ਦੀ ਬਣਾ ਲਓ, ਜਦੋਂ ਤੱਕ ਮੈਚ ਚੱਲਦਾ। ਮੈਂ ਤੁਹਾਨੂੰ ਕਹੂੰਗਾ ਵੀ ਸਟਾਰਟਿੰਗ ਦੇ ਵਿੱਚ ਤੁਸੀਂ ਮਤਲਬ ਵੀ 20 ਜਾਂ 15 ਮਿੰਟ ਦੀ ਵੀਡੀਓ ਬਣਾਓ, ਇਹ ਤੋਂ ਜ਼ਿਆਦਾ ਨਾ ਬਣਾਓ। 15-20 ਮਿੰਟ ਦਾ ਮੈਚ ਹੋਊਗਾ, ਤੁਸੀਂ 15 ਮਿੰਟ ਦੀ ਵੀਡੀਓ ਬਣਾਓ, ਉਹ ਮੈਚ ਨੂੰ ਪੂਰੀ ਤਰ੍ਹਾਂ ਤੁਸੀਂ ਸ਼ੂਟ ਕਰ ਲਓ। ਸ਼ੂਟ ਕਰਕੇ ਐਜ਼ it is ਤੁਸੀਂ ਉਹਨੂੰ ਕੋਈ ਐਡੀਟਿੰਗ ਨਹੀਂ ਕਰਨੀ, ਕੋਈ ਕੁਝ ਨਹੀਂ ਕਰਨਾ ਹੈਗਾ। ਉਹਨੂੰ ਲਿਆ ਕੇ ਤੁਸੀਂ YouTube ਤੇ ਅਪਲੋਡ ਕਰ ਲੈਣਾ। ਜਦੋਂ ਉਹਨੂੰ ਸ਼ੂਟ ਕਰਨਾ, ਤੁਸੀਂ ਆਪਣੇ ਫੋਨ ਦਾ ਕੈਮਰਾ ਇੱਦਾਂ ਰੱਖਣਾ, ਨਾ ਕਿ ਇੱਦਾਂ ਰੱਖਣਾ ਹੈਗਾ। ਇੱਦਾਂ ਤੁਸੀਂ ਸ਼ੂਟ ਕਰ ਲਓ। ਸ਼ੂਟ ਕਰਕੇ ਤੁਸੀਂ ਉਹਨੂੰ ਆਪਣੇ YouTube channel ਦੇ ਉੱਤੇ ਅਪਲੋਡ ਕਰ ਦਿਓ। ਤੁਸੀਂ ਦੇਖਣਾ 2-3 ਦਿਨ ਬਾਅਦ ਹੀ ਉਹ ਵੀਡੀਓ ਤੁਹਾਡੀ ਮਿਲੀਅਨ ਦੇ ਵਿੱਚ ਪਹੁੰਚ ਜਾਏਗੀ, ਵਾਅਦਾ ਮੇਰਾ ਇਹ। ਤੁਸੀਂ ਇੱਕ ਵਾਰੀ ਇਹ ਚੀਜ਼ ਕਰਕੇ ਦੇਖੋ, ਕਿਉਂਕਿ ਇਹ ਜਿਹੜੇ ਮੈਚ ਨੇ ਨਾ ਬਾਸਕਟਬਾਲ ਦੇ, ਬਾਹਰਲੀਆਂ ਕੰਟਰੀਆਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਦੇਖੇ ਜਾਂਦੇ ਨੇ। ਆਪਣੇ ਹਿੰਦੁਸਤਾਨ ਦੇ ਵਿੱਚ ਫਿਰ ਵੀ ਘੱਟ ਦੇਖੇ ਜਾਂਦੇ ਆ। Canada, America, England, New Zealand, Italy, France, ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਇਹ ਜ਼ਿਆਦਾ ਦੇਖੇ ਜਾਂਦੇ ਆ ਤੇ ਇਹਦੇ ਤੋਂ ਰੈਵਨਿਊ ਆ ਜਿਹੜਾ ਬਹੁਤ ਜ਼ਿਆਦਾ ਕਮਾਇਆ ਜਾਂਦਾ ਵਾ। ਇੱਕ ਤਰੀਕੇ ਨਾਲ ਤਾਂ ਤੁਸੀਂ ਇੱਦਾਂ ਬਣਾ ਸਕਦੇ ਹੋ। ਦੂਜਾ ਤਰੀਕਾ ਜਿਹੜਾ ਹੈਗਾ ਵਾ, ਉਹ ਹੈਗਾ ਵਾ ਤੁਸੀਂ ਇਹਦੀ ਨਿਊਜ਼ ਬਣਾ ਸਕਦੇ ਹੋ। ਤੁਸੀਂ ਕਰਨਾ ਕੀ, ਗੂਗਲ ਦੇ ਉੱਤੇ ਜਾਣਾ ਵਾ, ਤੁਸੀਂ ਉੱਤੇ ਸਰਚ ਕਰਨਾ ਵਾ ਵੀ ਟੂਡੇ NBA match ਜਾਂ ਟੂਡੇ ਬਾਸਕਟਬਾਲ ਮੈਚ ਨਿਊਜ਼। ਜਦੋਂ ਤੁਸੀਂ ਇਹ ਲਿਖੋਗੇ ਨਾ, ਤੁਹਾਨੂੰ ਗੂਗਲ ਬਹੁਤ ਸਾਰੇ ਨਿਊਜ਼ਾਂ ਕੱਢ ਕੇ ਦੇ ਦੇਗਾ। ਤੁਸੀਂ ਕੀ ਕਰਨਾ, ਤੁਸੀਂ ਉਹਦੀ ਸਕਰੀਨਸ਼ਾਟ ਖਿੱਚ ਲੈਣੀ ਆ ਤੇ ਤੁਸੀਂ ਨਾ ਬਾਅਦ ਚੋਂ ਫੋਟੋ ਡਾਊਨਲੋਡ ਕਰਨੀਆਂ ਨੇ ਬਾਸਕਟਬਾਲ ਖੇਡਦੇ ਦੀਆਂ। ਜਦੋਂ ਬਾਸਕਟਬਾਲ ਖੇਡਦੇ ਦੀਆਂ ਫੋਟੋ ਡਾਊਨਲੋਡ ਕਰ ਲਓਗੇ, ਡਾਊਨਲੋਡ ਕਰਕੇ ਤੁਸੀਂ ਉਹ ਨਿਊਜ਼ ਤੇ ਬੋਲਣੀ ਆ ਬਸ। ਫੋਟੋਆਂ ਤੁਸੀਂ ਲਾ ਦੇਣੀਆਂ ਪਿੱਛੇ, ਤੁਸੀਂ ਨਿਊਜ਼ ਉਹਨੂੰ ਪੜ੍ਹ ਕੇ ਤੁਸੀਂ ਗੂਗਲ ਤੋਂ ਹੀ ਤੁਸੀਂ ਲਾ ਦੇਣੀ ਆ ਤੇ ਉਹ ਤੁਸੀਂ ਪਾ ਦੇਣੀ ਆ। ਉਹਦੇ ਵਿੱਚ ਤੁਸੀਂ ਬੋਲ ਦੇਣਾ ਵੀ ਕਿਹੜੇ ਬਾਸਕਟਬਾਲ ਦਾ ਪਲੇਅਰ ਸੀ, ਕਿਹੜਾ ਵਧੀਆ ਖੇਡਿਆ, ਕਿਹੜਾ ਨਹੀਂ ਖੇਡਿਆ, ਮੈਚ ਦੇ ਵਿੱਚ ਕਿਹੜੀ ਟੀਮ ਜਿੱਤੀ ਹੈ, ਕਿਹੜੀ ਨਹੀਂ ਜਿੱਤੀ ਹੈਗੀ, ਕਿਹੜਾ ਪਲੇਅਰ ਬੈਸਟ ਰਿਹਾ, ਕਿਹੜਾ ਨਹੀਂ ਰਿਹਾ, ਕਿਹੜਾ ਮੈਨ ਆਫ the match ਰਿਹਾ। ਤੁਸੀਂ ਨਿਊਜ਼ ਪੜ੍ਹ ਪੜ੍ਹ ਕੇ, ਯਾਨੀ ਕਿ ਬੋਲ ਕੇ ਤੁਸੀਂ ਲਗਾ ਦੇਣੀ ਆ। ਜੇ ਤੁਸੀਂ ਕਹਿੰਦੇ ਹੋ ਕਿ ਉਹ ਨਿਊਜ਼ ਵਾਲੀ ਵੀਡੀਓ ਮੈਂ ਤੁਹਾਡੇ ਸਾਰਿਆਂ ਵਾਸਤੇ ਬਣਾ ਕੇ ਲੈ ਕੇ ਆ ਜਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਹੋਣਗੇ ਨਾ, ਮੈਂ ਬਹੁਤ ਜਲਦੀ ਉਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ ਵੀ ਤੁਹਾਨੂੰ ਦੱਸਾਂਗਾ ਵੀ ਤੁਸੀਂ ਫੋਟੋਆਂ ਕਿਵੇਂ ਡਾਊਨਲੋਡ ਕਰਨੀਆਂ ਨੇ ਬਾਸਕਟਬਾਲ ਦੀਆਂ, ਨਿਊਜ਼ ਤੁਸੀਂ ਕਿਵੇਂ ਡਾਊਨਲੋਡ ਕਰਨੀ ਆ, ਉਹਦੀ ਕਿਵੇਂ ਐਡੀਟਿੰਗ ਕਰਨੀ ਆ, ਕਿਵੇਂ ਤੁਸੀਂ ਅਪਲੋਡ ਕਰਨਾ ਤੇ ਕਿਵੇਂ ਤੁਸੀਂ ਫੋਟੋ ਦੇ ਵਿੱਚ ਐਨੀਮੇਸ਼ਨ ਪਾਣੇ ਆ, ਜਿਹੜੀ ਤੁਹਾਡੀ ਵੀਡੀਓ ਬਹੁਤ ਸੋਹਣੀ ਬਣ ਜੇ। ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਉੱਦਾਂ ਦੀ ਵੀਡੀਓ ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆਵਾਂ ਪ੍ਰੋਪਰਲੀ ਕੱਲੀ ਕੱਲੀ ਡਿਟੇਲ ਦੇ ਵਿੱਚ, ਤਾਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਮੈਂ ਬਹੁਤ ਜਲਦੀ ਉਹ ਵੀਡੀਓ ਬਣਾ ਕੇ ਲੈ ਕੇ ਆ ਜਾਵਾਂਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।